ਗੀਤ, ਕੱਲ੍ਹ ਦੀਵਾਲੀ ਆ, ਰੂੰ ਲਿਆ ਦੇ ਥੋੜ੍ਹੀ ਜਿਹੀ, ਮੈਂ ਦੀਵਿਆਂ ਲਈ ਬੱਤੀਆਂ ਬਣਾ ਦੇਵਾਂ ਤੇ ਕੁਝ ਪੁਰਾਣੇ ਦੀਵੇ ਵੀ ਬਾਹਰ ਕੱਢ ਲੈ, ਬਾਕੀ ਮੈਂ ਨਵੇਂ ਲੈ ਆਉਂਗੀ। ਸੱਸ ਨੇ ਨੂੰਹ ਨੂੰ ਆਵਾਜ਼ ਦਿੱਤੀ, ਪਰ ਅੱਗੋਂ ਨੂੰਹ ਨੇ ਕੋਈ ਜਵਾਬ ਨਹੀਂ ਦਿੱਤਾ। ਅਗਲੇ ਦਿਨ ਦੀਵਾਲੀ ਸੀ, ਪਰ ਨੂੰਹ ਵੱਲੋਂ ਕੋਈ ਉਤਸ਼ਾਹ ਦਿਖਾਈ ਨਹੀਂ ਦੇ ਰਿਹਾ ਸੀ। ਕੁਝ ਦੇਰ ਤੱਕ ਉਸਨੇ ਉਡੀਕਿਆ, ਪਰ ਜਵਾਬ ਅਜੇ ਵੀ ਨਹੀਂ ਆਇਆ ਸੀ। 2 ਕੁ ਘੰਟਿਆਂ ਬਾਅਦ ਨੂੰਹ ਬਾਹਰ ਨਿਕਲੀ ਤਾਂ ਸੱਸ ਤੋਂ ਫਿਰ ਰਿਹਾ ਨਾ ਗਿਆ। ਉਸਨੇ ਫਿਰ ਕਿਹਾ, ਗੀਤ, ਤੇਰੇ ਕੱਪੜੇ 2 ਦਿਨਾਂ ਤੋਂ ਬਾਥਰੂਮ ਵਿੱਚ ਪਏ ਆ। ਦਿਨ ਤਿਉਹਾਰ ਵਾਲੇ ਦਿਨ ਕੌਣ ਮੈਲ ਕੱਢਦਾ? ਇਹਨਾਂ ਨੂੰ ਜਾਂ ਤਾਂ ਧੋ ਲੈ ਜਾਂ ਫਿਰ ਉਹਨਾਂ ਨੂੰ ਖਿਲਾਰ ਦੇ। ਸੱਸ ਨੇ ਵਿਹੜੇ ਵਿੱਚ ਝਾੜੂ ਲਾਉਂਦਿਆਂ ਹੋਇਆਂ ਕਿਹਾ। ਹੁਣ ਨੂੰਹ ਚੁੱਪ ਨਾ ਰਹੀ। ਅੱਗੋਂ ਨੂੰਹ ਵੀ ਆਵਾਜ਼ ਲਾਉਂਦਿਆਂ ਹੋਇਆਂ ਕਹਿਣ ਲੱਗੀ, ਠੀਕ ਆ, ਮੈਂ ਉਹਨਾਂ ਨੂੰ ਖਿਲਾਰ ਦਿੰਨੀ ਆ। ਤੁਸੀਂ ਤਾਂ ਹਮੇਸ਼ਾ ਮੇਰੇ ਪਿੱਛੇ ਹੀ ਪਏ ਰਹਿੰਦੇ ਹੋ। ਇਸ ਵਿੱਚ ਰੌਲਾ ਪਾਉਣ ਦਾ ਕੀ ਮਤਲਬ? ਕੱਪੜੇ ਮੇਰੇ ਹੀ ਆ, ਜੇ ਉਹ ਫਟ ਗਏ ਤਾਂ ਮੈਂ ਕਿਹੜਾ ਤੁਹਾਡੇ ਤੋਂ ਮੰਗਣ ਆਉਣੀ ਆ? ਜਿਹੜਾ ਮੈਨੂੰ ਵਿਆਹ ਕੇ ਲਿਆਇਆ ਉਹੀ ਖਰੀਦ ਕੇ ਦਊ। ਤੁਹਾਨੂੰ ਕਿਉਂ ਸਿਰ ਦਰਦ ਹੋ ਰਿਹਾ? ਨੂੰਹ ਆਪਣੇ ਕਮਰੇ ਵਿੱਚੋਂ ਬਾਹਰ ਨਿਕਲਦੀ ਹੋਈ ਬੋਲਦੀ ਆ। ਤੇਜ਼ੀ ਨਾਲ ਉਹ ਬਾਥਰੂਮ ਵਿੱਚ ਚਲੀ ਗਈ ਤੇ ਉਸਨੇ ਆਪਣਾ ਸਾਰਾ ਗੁੱਸਾ ਉਹਨਾਂ ਬੇਜਾਨ ਕੱਪੜਿਆਂ ਵਿੱਚ ਕੱਢਦਿਆਂ ਕਿਹਾ, ਹੁਣ ਇਸ ਘਰ ਵਿੱਚ ਰਹਿਣਾ ਮੁਸ਼ਕਲ ਹੋ ਗਿਆ। ਇੱਥੇ ਤਾਂ ਘੜੀ ਆਰਾਮ ਕਰਨ ਨੂੰ ਵੀ ਨਹੀਂ ਮਿਲਦਾ। ਇਸ ਘਰ ਵਿੱਚ ਤਾਂ ਸਾਰੇ ਇਹੀ ਚਾਹੁੰਦੇ ਆ ਕਿ ਮੈਂ ਨੌਕਰਾਣੀ ਹੀ ਬਣੀ ਰਹਾਂ, ਸਾਰਾ ਘਰ ਸਾਫ਼ ਕਰਾਂ, ਸਾਰਿਆਂ ਦੀ ਸੇਵਾ ਕਰਾਂ, ਜਿਵੇਂ ਮੇਰਾ ਸਰੀਰ ਪੱਥਰ ਦਾ ਬਣਿਆ ਹੋਵੇ, ਮਾਸ ਹੱਡੀਆਂ ਦਾ ਨਹੀਂ। ਸੱਸ ਹਰਜੀਤ ਨੇ ਕਈ ਕੁੜੀਆਂ ਤੇ ਵਿਚਾਰ ਕਰਨ ਤੋਂ ਬਾਅਦ ਆਪਣੇ ਇਕਲੌਤੇ ਪੁੱਤਰ ਹਰਮਨ ਦੇ ਲਈ ਗੀਤ ਨੂੰ ਚੁਣਿਆ ਸੀ। ਗੀਤ ਇੱਕ ਪੜ੍ਹੀ ਲਿਖੀ ਤੇ ਸੁੰਦਰ ਲੜਕੀ ਸੀ ਅਤੇ ਹਰਜੀਤ ਨੇ ਉਸ ਵਿੱਚ ਇਹੀ ਚੀਜ਼ਾਂ ਦੇਖੀਆਂ ਸੀ। ਘਰ ਵਿੱਚ ਆ ਕੇ ਉਸਨੇ ਇਹ ਐਲਾਨ ਕਰ ਦਿੱਤਾ ਸੀ ਕਿ ਜੇ ਮੈਂ ਤੇ ਪੁੱਤਰ ਦਾ ਵਿਆਹ ਕਰਾਂਗੀ ਤਾਂ ਮੈਂ ਸਿਰਫ ਗੀਤ ਨਾਲ ਹੀ ਕਰਾਂਗੀ, ਨਹੀਂ ਤਾਂ ਉਸ ਤੋਂ ਇਲਾਵਾ ਮੇਰੇ ਘਰ ਦੀ ਕੋਈ ਹੋਰ ਨੂੰਹ ਨਹੀਂ ਬਣ ਸਕਦੀ। ਉਸਨੇ ਆਪਣੇ ਬੇਟੇ ਨੂੰ ਵੀ ਗੀਤ ਨਾਲ ਵਿਆਹ ਕਰਾਉਣ ਲਈ ਮਨਾ ਲਿਆ ਸੀ। ਇਸ ਤਰ੍ਹਾਂ ਹਰਜੀਤ ਨੇ ਆਪਣੇ ਪੁੱਤ ਦਾ ਵਿਆਹ ਗੀਤ ਨਾਲ ਕਰ ਦਿੱਤਾ। ਗੀਤ ਆਪਣੇ ਪੂਰੇ ਪਰਿਵਾਰ ਦੀ, ਖਾਸ ਕਰਕੇ ਆਪਣੀ ਮਾਂ ਦੀ ਲਾਡਲੀ ਸੀ। ਇਸ ਕਰਕੇ ਉਹ ਥੋੜ੍ਹੀ ਜਿੱਦੀ, ਹੰਕਾਰੀ ਅਤੇ ਮਤਲਬੀ ਸੀ। ਉਸ ਦੀ ਮਾਂ ਘਰ ਤੇ ਰਾਜ ਕਰਦੀ ਸੀ। ਬਚਪਨ ਤੋਂ ਹੀ ਗੀਤ ਦੀ ਮਾਂ ਨੇ ਉਸ ਨੂੰ ਸਿਖਾਇਆ ਸੀ ਕਿ ਉਹ ਆਪਣੇ ਸਹੁਰੇ ਘਰ ਜਾਣ ਤੋਂ ਬਾਅਦ ਜਲਦੀ ਤੋਂ ਜਲਦੀ ਆਪਣਾ ਘਰ ਸੈੱਟ ਕਰੇ। ਜੇਕਰ ਉਹ ਸਾਂਝੇ ਪਰਿਵਾਰ ਵਿੱਚ ਰਹਿੰਦੀ ਆ ਤਾਂ ਉਸ ਨੂੰ ਆਪਣੇ ਸਹੁਰਿਆਂ ਦੀ ਸੇਵਾ ਕਰਨੀ ਪੈਣੀ ਆ। ਭਾਵੇਂ ਹਰਜੀਤ ਦੇ ਪਰਿਵਾਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਪਰ ਉਹਨਾਂ ਦੀ ਸਥਿਤੀ ਗੀਤ ਦੇ ਪਰਿਵਾਰ ਨਾਲੋਂ ਥੋੜ੍ਹੀ ਕਮਜ਼ੋਰ ਸੀ। ਹਰਜੀਤ ਦਾ ਪਤੀ ਯਾਨੀ ਕਿ ਗੀਤ ਦਾ ਸਹੁਰਾ ਇੱਕ ਕੰਪਨੀ ਵਿੱਚ ਅਕਾਊਂਟੈਂਟ ਸੀ। ਉਸ ਦੀ ਤਨਖਾਹ ਘੱਟ ਸੀ, ਪਰ ਉਸ ਦਾ ਥੋੜ੍ਹੀ ਜਿਹੀ ਤਨਖਾਹ ਨਾਲ ਹਰਜੀਤ ਨੇ ਆਪਣੇ ਘਰ ਨੂੰ ਬਹੁਤ ਵਧੀਆ ਢੰਗ ਨਾਲ ਚਲਾਇਆ ਸੀ ਅਤੇ ਆਪਣੇ ਇਕਲੌਤੇ ਪੁੱਤ ਹਰਮਨ ਨੂੰ ਚੰਗੀ ਸਿੱਖਿਆ ਦਿੱਤੀ ਸੀ।
ਅਤੇ ਉਸਨੇ ਆਪਣੇ ਪੁੱਤ ਨੂੰ ਕਦੇ ਕਿਸੇ ਚੀਜ਼ ਦੀ ਕਮੀ ਵੀ ਨਹੀਂ ਰਹਿਣ ਦਿੱਤੀ। ਹਰਮਨ ਇਸ ਸਮੇਂ ਇੱਕ ਵਿਦੇਸ਼ੀ ਕੰਪਨੀ ਵਿੱਚ ਪ੍ਰੋਜੈਕਟ ਮੈਨੇਜਰ ਵਜੋਂ ਕੰਮ ਕਰਦਾ ਸੀ, ਜਿਸ ਦੀਆਂ ਸ਼ਾਖਾਵਾਂ ਦੇਸ਼ ਭਰ ਦੇ ਵੱਡੇ-ਵੱਡੇ ਸ਼ਹਿਰਾਂ ਵਿੱਚ ਸੀ। ਉਸ ਨੂੰ ਕੰਮ ਦੇ ਸਿਲਸਿਲੇ ਵਿੱਚ ਅਕਸਰ ਕੰਪਨੀਆਂ ਦੀਆਂ ਵੱਖ-ਵੱਖ ਬ੍ਰਾਂਚਾਂ ਵਿੱਚ ਜਾਣਾ ਪੈਂਦਾ ਸੀ। ਹਰਮਨ ਜਾਣਦਾ ਸੀ ਕਿ ਉਸਦੇ ਮਾਪਿਆਂ ਨੇ ਉਸ ਨੂੰ ਕਿੰਨੀ ਮੁਸ਼ਕਲ ਨਾਲ ਪੜ੍ਹਾਇਆ ਲਿਖਾਇਆ ਤੇ ਕਾਬਲ ਬਣਾਇਆ ਸੀ। ਇਸ ਲਈ ਉਸ ਦਾ ਝੁਕਾਅ ਆਪਣੇ ਮਾਪਿਆਂ ਵੱਲ ਜ਼ਿਆਦਾ ਰਹਿੰਦਾ ਸੀ। ਉਹ ਆਪਣੀ ਤਨਖਾਹ ਦਾ ਕੁਝ ਹੀ ਹਿੱਸਾ ਆਪਣੀ ਪਤਨੀ ਗੀਤ ਨੂੰ ਦਿੰਦਾ ਸੀ। ਜਦ ਗੀਤ ਨੂੰ ਇਸ ਬਾਰੇ ਪਤਾ ਲੱਗਿਆ, ਉਸ ਤੋਂ ਬਰਦਾਸ਼ਤ ਨਹੀਂ ਹੋਇਆ। ਉਸਨੇ ਇਹ ਸਭ 2-3 ਮਹੀਨੇ ਤੱਕ ਹੀ ਸਹਿਣ ਕੀਤਾ ਤੇ ਇੰਨੇ ਵਿੱਚ ਉਹ ਇੱਥੋਂ ਦੇ ਸਾਰੇ ਹਾਲਾਤਾਂ ਤੋਂ ਜਾਣੂ ਹੋ ਗਈ ਸੀ। ਪਰ ਸਮਾਂ ਬੀਤਣ ਦੇ ਨਾਲ-ਨਾਲ ਉਸਨੇ ਹਰ ਨਿੱਕੀ-ਨਿੱਕੀ ਗੱਲ ਆਪਣੀ ਮਾਂ ਨੂੰ ਦੱਸਣੀ ਸ਼ੁਰੂ ਕਰ ਦਿੱਤੀ। ਘਰ ਵਿੱਚ ਕੁਝ ਵੀ ਹੁੰਦਾ, ਸਭ ਤੋਂ ਪਹਿਲਾਂ ਉਹ ਆਪਣੀ ਮਾਂ ਨੂੰ ਦੱਸਦੀ, ਜਿਵੇਂ ਇਹ ਵੀ ਘਰ ਦੇ ਕੰਮਾਂ-ਕਾਰਾਂ ਵਿੱਚੋਂ ਇੱਕ ਕੰਮ ਹੋਵੇ। ਤੇ ਅੱਗੋਂ ਉਸ ਦੀ ਮਾਂ ਉਸ ਨੂੰ ਅਜਿਹੇ ਪਾਠ ਪੜ੍ਹਾਉਂਦੀ ਕਿ ਘਰ ਵਿੱਚ ਕਲੇਸ਼ ਹੋਣ ਲੱਗ ਪਿਆ। ਉਸ ਦੀ ਮਾਂ ਨੂੰ ਇਹ ਨਹੀਂ ਪਤਾ ਸੀ ਕਿ ਉਸ ਦੇ ਅਜਿਹਾ ਕਰਨ ਤੇ ਉਸ ਦੀ ਧੀ ਦਾ ਘਰ ਟੁੱਟ ਸਕਦਾ ਹੈ, ਪਰ ਉਹ ਤਾਂ ਇਸ ਤਰ੍ਹਾਂ ਕਰ ਰਹੀ ਸੀ ਜਿਵੇਂ ਆਪਣੀ ਧੀ ਦੇ ਕੰਨ ਭਰਨ ਦਾ ਉਸਨੇ ਪੱਕਾ ਠਾਣ ਲਿਆ ਹੋਵੇ। ਲਗਭਗ 3 ਮਹੀਨੇ ਤੱਕ ਹੀ ਗੀਤ ਇਹ ਸਭ ਕੁਝ ਬਰਦਾਸ਼ਤ ਕਰਦੀ ਰਹੀ। ਉਸ ਤੋਂ ਬਾਅਦ ਉਸਨੇ ਆਪਣੇ ਪਤੀ ਤੇ ਹਾਵੀ ਹੋਣਾ ਸ਼ੁਰੂ ਕਰ ਦਿੱਤਾ ਤੇ ਹੁਣ ਤਾਂ ਉਹ ਛੋਟੀਆਂ-ਛੋਟੀਆਂ ਗੱਲਾਂ ਤੇ ਵੀ ਆਪਣੀ ਸੱਸ ਨਾਲ ਲੜਾਈ ਕਰਦੀ ਹੀ ਰਹਿੰਦੀ ਸੀ। ਉਸ ਨੂੰ ਤਾਂ ਵੱਡੇ ਛੋਟੇ ਦੀ ਕੋਈ ਤਮੀਜ਼ ਹੀ ਨਹੀਂ ਸੀ ਰਹੀ। ਇੱਕ ਵਾਰ ਜਦੋਂ ਉਸਨੇ ਆਪਣਾ ਮੂੰਹ ਖੋਲ੍ਹਿਆ ਤਾਂ ਉਸਨੇ ਹਰਜੀਤ ਜਾਣੀ ਕਿ ਆਪਣੀ ਸੱਸ ਦੇ ਹਰ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ। ਹੁਣ ਇਸ ਘਰ ਵਿੱਚ ਰੋਜ਼-ਰੋਜ਼ ਸੱਸ ਨੂੰਹ ਵਿਚਕਾਰ ਝਗੜਾ ਹੁੰਦਾ ਰਹਿੰਦਾ। ਪਹਿਲਾਂ ਇਸ ਘਰ ਵਿੱਚ ਬਹੁਤ ਸ਼ਾਂਤੀ ਸੀ, ਪਰ ਜਦੋਂ ਦੀ ਗੀਤ ਇਸ ਘਰ ਵਿੱਚ ਆਈ ਸੀ, ਘਰ ਦਾ ਮਾਹੌਲ ਹੀ ਬਦਲ ਕੇ ਰੱਖ ਦਿੱਤਾ ਸੀ। ਇਸ ਘਰ ਦੀ ਸ਼ਾਂਤੀ ਹੁਣ ਪੂਰੇ ਤਰੀਕੇ ਨਾਲ ਭੰਗ ਹੋ ਚੁੱਕੀ ਸੀ। ਸੁੱਖ ਸ਼ਾਂਤੀ ਦਾ ਕੋਈ ਨਿਸ਼ਾਨ ਵੀ ਨਹੀਂ ਸੀ ਬਚਿਆ। ਹੁਣ ਹਰਜੀਤ ਦੀ ਸ਼ਾਮ ਘਰ ਤੋਂ ਥੋੜ੍ਹੀ ਦੂਰ ਇਸ ਕਮਰੇ ਵਿੱਚ ਛੋਟੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਵਿੱਚ ਬੀਤ ਜਾਂਦੀ ਸੀ। ਹਰਜੀਤ ਦਾ ਪਤੀ ਬਹੁਤ ਹੀ ਸ਼ਾਂਤ ਸੁਭਾਅ ਦਾ ਵਿਅਕਤੀ ਸੀ, ਇਸ ਕਰਕੇ ਉਹ ਦੋਨਾਂ ਨੂੰ ਕੁਝ ਵੀ ਨਹੀਂ ਕਹਿੰਦਾ ਸੀ। ਉਹ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ, ਇਸ ਲਈ ਉਹ ਉਸ ਨੂੰ ਤਰੀਕੇ ਨਾਲ ਸਮਝਾ ਦਿੰਦਾ ਸੀ ਤੇ ਆਪਣੀ ਨੂੰਹ ਦੇ ਮੂੰਹ ਲੱਗਣਾ ਠੀਕ ਨਹੀਂ ਸਮਝਦਾ ਸੀ। ਇਸ ਲਈ ਉਹ ਆਫਿਸ ਤੋਂ ਵੀ ਘਰ ਲੇਟ ਆਉਣ ਲੱਗ ਪਿਆ ਸੀ। ਦੂਜੇ ਪਾਸੇ ਹਰਮਨ ਦੀ ਵੀ ਕੁਝ ਸਥਿਤੀ ਅਜਿਹੀ ਹੀ ਸੀ। ਜਿਸ ਮਾਂ ਨੇ ਉਸ ਨੂੰ ਮੁਸੀਬਤਾਂ ਝੱਲ ਕੇ ਪਾਲਿਆ ਪਲੋਸਿਆ, ਪੜ੍ਹਾਇਆ ਲਿਖਾਇਆ ਸੀ, ਕਿਸੇ ਲਾਇਕ ਬਣਾਇਆ ਸੀ ਤਾਂ ਜੋ ਉਹ ਇੱਜ਼ਤ ਦੀ ਰੋਟੀ ਕਮਾ ਸਕੇ, ਉਸ ਮਾਂ ਨਾਲ ਉਹ ਸਖਤ ਗੱਲਾਂ ਕਰ ਹੀ ਨਹੀਂ ਸਕਦਾ ਸੀ, ਪਰ ਆਪਣੀ ਪਤਨੀ ਗੀਤ ਦੇ ਸਾਹਮਣੇ ਵੀ ਬੋਲਣ ਦੀ ਉਸ ਦੀ ਹਿੰਮਤ ਨਹੀਂ ਹੁੰਦੀ ਸੀ। ਦੂਜੇ ਪਾਸੇ ਗੀਤ ਰਾਤ ਦਿਨ ਆਪਣੇ ਪਤੀ ਦੇ ਕੰਨ ਭਰਦੀ ਰਹਿੰਦੀ ਸੀ। ਇਹੀ ਗੱਲ ਕਹਿੰਦੀ ਸੀ ਕਿ ਮੈਂ ਇਸ ਘਰ ਵਿੱਚ ਨਹੀਂ ਰਹਿਣਾ, ਮੈਨੂੰ ਮੇਰੇ ਪੇਕੇ ਘਰ ਛੱਡ ਆਓ ਜਾਂ ਫਿਰ ਕਿਰਾਏ ਦਾ ਮਕਾਨ ਲੈ ਕੇ ਰਹਿ ਲਵਾਂਗੇ, ਪਰ ਇਸ ਘਰ ਵਿੱਚ ਨਹੀਂ। ਸ਼ਾਮ ਨੂੰ ਜਦੋਂ ਹਰਮਨ ਆਫਿਸ ਤੋਂ ਆਇਆ ਤਾਂ ਸਿੱਧਾ ਆਪਣੇ ਕਮਰੇ ਵਿੱਚ ਆ ਗਿਆ। ਗੀਤ ਖਿਲਰੇ ਵਾਲ ਅਤੇ ਗੁੱਸੇ ਨਾਲ ਭਰੀ ਹੋਈ ਆਪਣੇ ਕਮਰੇ ਵਿੱਚ ਬੈਠੀ ਸੀ।
ਹਰਮਨ ਨੇ ਉਸ ਨੂੰ ਪੁੱਛਿਆ ਕਿ ਅੱਜ ਕੀ ਹੋਇਆ, ਇਸ ਤਰ੍ਹਾਂ ਕਿਉਂ ਬੈਠੀ ਆਂ? ਅੱਜ ਵੀ ਮੰਮੀ ਨਾਲ ਲੜਾਈ ਹੋਈ? ਉਸਨੇ ਸ਼ੇਰਨੀ ਵਾਂਗ ਦਹਾੜਦੇ ਹੋਏ ਕਿਹਾ ਕਿ ਤੁਹਾਡੀ ਮਾਂ ਮੇਰੇ ਨਾਲ ਪਿਆਰ ਕਦੋਂ ਕਰਦੀ ਆ? ਪਿਆਰ ਨਾਲ ਮੇਰੇ ਨਾਲ ਗੱਲ ਉਹ ਕਦੋਂ ਕਰਦੀ ਆ? ਲੜਾਈ ਤਾਂ ਕਰਦੀ ਆ। ਗੀਤ ਨੇ ਗੱਲਾਂ ਵਧਾ ਚੜ੍ਹਾ ਕੇ ਆਪਣੇ ਪਤੀ ਨੂੰ ਦੱਸੀਆਂ ਤੇ ਰੋਣ ਦਾ ਨਾਟਕ ਵੀ ਕੀਤਾ, ਜਿਸ ਵਜ੍ਹਾ ਕਰਕੇ ਹਰਮਨ ਦਾ ਮਨ ਵਿਗੜ ਗਿਆ, ਕਿਉਂਕਿ ਮਰਦ ਸਭ ਸਹਿ ਸਕਦਾ ਹੈ ਪਰ ਆਪਣੀ ਸੁੰਦਰ ਪਤਨੀ ਦੇ ਹੰਝੂ ਉਹ ਕਦੇ ਸਹਿਣ ਨਹੀਂ ਕਰ ਸਕਦਾ। ਉਸਨੇ ਫੌਰਨ ਹੀ ਆਪਣਾ ਫੈਸਲਾ ਸੁਣਾ ਦਿੱਤਾ ਕਿ ਉਹ ਕੱਲ੍ਹ ਹੀ ਘਰ ਛੱਡ ਦੇਵੇਗਾ। ਇਹ ਗੱਲ ਸੁਣਦਿਆਂ ਹੀ ਗੀਤ ਦੀਆਂ ਅੱਖਾਂ 'ਚੋਂ ਨਿਕਲਦੇ ਹੋਏ ਹੰਝੂ ਇੱਕ ਮਿੰਟ ਵਿੱਚ ਉੱਡ ਗਏ। ਇਸ ਤਰ੍ਹਾਂ ਸੁੱਤਿਆਂ ਜਾਗਦਿਆਂ ਰਾਤ ਗੁਜ਼ਾਰੀ ਤੇ ਸਵੇਰੇ ਜਲਦੀ ਉੱਠ ਹਰਮਨ ਘਰ ਤੋਂ ਬਾਹਰ ਨਿਕਲ ਗਿਆ। ਕਰੀਬ 2 ਘੰਟੇ ਬਾਅਦ ਆਪਣੀ ਮਾਂ ਨੂੰ ਕਹਿਣ ਲੱਗਿਆ, ਮੰਮੀ, ਮੈਂ ਅਲੱਗ ਮਕਾਨ ਵੇਖ ਲਿਆ, ਮੈਂ ਗੀਤ ਦੇ ਨਾਲ ਦੂਸਰੇ ਮਕਾਨ ਵਿੱਚ ਰਹਿਣ ਲਈ ਜਾ ਰਿਹਾ। ਮਾਂ ਨੇ ਕਿਹਾ ਕਿ ਆਪਣੇ ਪਾਪਾ ਨੂੰ ਆ ਲੈਣ ਦੇ, ਉਹਨਾਂ ਨਾਲ ਗੱਲ ਕਰਕੇ ਤੂੰ ਚਲਾ ਜਾਵੀਂ। ਤੇ ਪੁੱਤਰ, ਇਹੋ ਜਿਹੀ ਕਿਹੜੀ ਗੱਲ ਹੋ ਗਈ ਹੈ ਜੋ ਤੂੰ ਇੰਨਾ ਵੱਡਾ ਫੈਸਲਾ ਲੈ ਲਿਆ? ਹਰਮਨ ਨੇ ਕਿਹਾ ਕਿ ਨਹੀਂ, ਮੈਂ ਕਿਸੇ ਦਾ ਇੰਤਜ਼ਾਰ ਨਹੀਂ ਕਰ ਸਕਦਾ। ਹਰ ਰੋਜ਼ ਕਲੇਸ਼ ਨਾਲੋਂ ਤਾਂ ਇਹੀ ਚੰਗਾ ਕਿ ਅਸੀਂ ਅਲੱਗ ਹੋ ਜਾਈਏ, ਘੱਟੋ ਘੱਟ ਸ਼ਾਂਤੀ ਤਾਂ ਹੋਵੇਗੀ। ਮਾਂ ਕੁਝ ਦੇਰ ਲਈ ਜਿਵੇਂ ਸੁੰਨ ਹੀ ਹੋ ਗਈ ਸੀ। ਉਸਨੇ ਹੰਝੂ ਰੋਕ ਲਏ ਤੇ ਕਿਹਾ, ਠੀਕ ਆ ਪੁੱਤ, ਜੇ ਮੈਂ ਤੈਨੂੰ ਰੋਕਾਂਗੀ ਨਹੀਂ, ਕਿਉਂਕਿ ਹੁਣ ਤੂੰ ਬੱਚਾ ਨਹੀਂ ਆ। ਜਿਵੇਂ ਤੈਨੂੰ ਠੀਕ ਲੱਗਦਾ ਤੂੰ ਉਸੇ ਤਰ੍ਹਾਂ ਕਰ। ਤੈਨੂੰ ਜਿਸ ਸਮਾਨ ਦੀ ਵੀ ਜ਼ਰੂਰਤ ਹੈ ਤੂੰ ਲੈ ਕੇ ਜਾ ਸਕਦਾ, ਵੈਸੇ ਵੀ ਇਹ ਸਭ ਕੁਝ ਤੇਰਾ ਹੀ ਆ। ਕੰਬਦੀ ਆਵਾਜ਼ ਵਿੱਚ ਹਰਜੀਤ ਇਹ ਗੱਲਾਂ ਕਹਿ ਡਰਾਇੰਗ ਰੂਮ ਵਿੱਚ ਜਾ ਕੇ ਬੈਠ ਗਈ। ਉਸ ਸਮੇਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਭਰੇ ਪਏ ਸੀ, ਜਿਨ੍ਹਾਂ ਨੂੰ ਉਹ ਆਪਣੀ ਚੁੰਨੀ ਦੇ ਨਾਲ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਥੋੜ੍ਹੇ ਸਮੇਂ ਬਾਅਦ ਹਰਮਨ ਜਾ ਕੇ ਇੱਕ ਛੋਟਾ ਟਰੱਕ ਲੈ ਆਇਆ। ਉਸ ਦੇ ਨਾਲ ਦੋ ਮਜ਼ਦੂਰ ਵੀ ਸੀ। ਮਜ਼ਦੂਰਾਂ ਨੇ ਸਮਾਨ ਨੂੰ ਟਰੱਕ ਵਿੱਚ ਚੜ੍ਹਾਉਣਾ ਸ਼ੁਰੂ ਕਰ ਦਿੱਤਾ। ਅੱਧੇ ਘੰਟੇ ਬਾਅਦ ਉਹ ਦੋਨੋਂ ਪਤੀ ਪਤਨੀ ਉਸ ਟਰੱਕ ਵਿੱਚ ਸਮਾਨ ਲੋਡ ਕਰਕੇ ਚਲੇ ਗਏ। ਹਰਜੀਤ ਦੀ ਹਿੰਮਤ ਨਹੀਂ ਹੋ ਸਕੀ ਕਿ ਉਹ ਬਾਹਰ ਨਿਕਲ ਕੇ ਉਹਨਾਂ ਦੋਨਾਂ ਨੂੰ ਜਾਂਦਿਆਂ ਹੋਇਆਂ ਵੇਖ ਸਕਾਂ। ਸ਼ਾਮ ਨੂੰ ਜਦੋਂ ਹਰਜੀਤ ਦਾ ਪਤੀ ਘਰ ਆਇਆ ਤਾਂ ਉਹ ਆਪਣੀ ਪਤਨੀ ਦੀ ਹਾਲਤ ਦੇਖ ਪਰੇਸ਼ਾਨ ਹੋ ਗਿਆ ਸੀ। ਉਸ ਦੀ ਪਤਨੀ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਪਈਆਂ ਸੀ। ਉਸ ਦੇ ਪੁੱਛਣ ਤੇ ਹਰਜੀਤ ਨੇ ਰੋਂਦਿਆਂ ਹੋਇਆਂ ਸਾਰੀ ਗੱਲ ਉਸ ਦੇ ਸਾਹਮਣੇ ਰੱਖ ਦਿੱਤੀ। ਉਸ ਨੂੰ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਉਸ ਦੀ ਨੂੰਹ ਇਸ ਹੱਦ ਤੱਕ ਡਿੱਗ ਸਕਦੀ ਆ। ਉਹਨੇ ਇਕਲੌਤੇ ਪੁੱਤ ਨੂੰ ਉਹਨਾਂ ਤੋਂ ਦੂਰ ਕਰ ਦਿੱਤਾ ਤੇ ਦੂਜਾ ਇਹ ਕਿ ਉਹਨਾਂ ਦਾ ਪੁੱਤ ਆਪਣੀ ਪਤਨੀ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਮਾਂ-ਬਾਪ ਨੂੰ ਇਕੱਲਾ ਛੱਡ ਕੇ ਚਲਾ ਗਿਆ ਸੀ। ਦੁੱਖ ਤਾਂ ਬਹੁਤ ਹੋਇਆ, ਪਰ ਹਰ ਰੋਜ਼ ਦੇ ਝਗੜੇ ਨਾਲੋਂ ਤਾਂ ਚੰਗਾ ਹੀ ਆ, ਦੋਨੋਂ ਜਗ੍ਹਾ ਸ਼ਾਂਤੀ ਰਹੇਗੀ। ਇਹ ਸੋਚ ਕੇ ਉਹ ਚੁੱਪ ਰਿਹਾ। ਉਸ ਰਾਤ ਦੋਨੋਂ ਪਤੀ ਪਤਨੀ ਨੇ ਖਾਣਾ ਨਹੀਂ ਖਾਧਾ। ਸਮਾਂ ਇਸ ਤਰ੍ਹਾਂ ਹੀ ਲੰਘਦਾ ਗਿਆ, ਪਰ ਮਾਂ ਆਪਣੇ ਬੇਟੇ ਨੂੰ ਕਦੇ ਯਾਦ ਕਰਨਾ ਨਾ ਭੁੱਲਦੀ। ਉਸ ਨੂੰ ਹਰ ਸਮੇਂ ਆਪਣੇ ਬੇਟੇ ਦੀ ਯਾਦ ਸਤਾਉਂਦੀ, ਪਰ ਬੇਟੇ ਨੇ ਤਾਂ ਕਦੇ ਫੋਨ ਕਰਕੇ ਵੀ ਨਹੀਂ ਪੁੱਛਿਆ ਸੀ। ਉਸ ਦਿਨ ਦੀਵਾਲੀ ਸੀ ਜਦੋਂ ਗੀਤ ਨੇ ਘਰ ਵਿੱਚ ਕਲੇਸ਼ ਸ਼ੁਰੂ ਕੀਤਾ ਸੀ ਤੇ ਦੋਨਾਂ ਨੇ ਘਰ ਛੱਡ ਦਿੱਤਾ ਸੀ।
ਉਸ ਦਿਨ ਹਰਜੀਤ ਨੂੰ ਲੱਖਾਂ ਦੀਵਿਆਂ ਦੀ ਰੌਸ਼ਨੀ ਹੋਣ ਕਾਰਨ ਵੀ ਚਾਰੇ ਪਾਸੇ ਹਨੇਰਾ ਹੀ ਹਨੇਰਾ ਦਿਖਾਈ ਦੇ ਰਿਹਾ ਸੀ। ਉਸ ਦਾ ਦਿਲ ਤਾਂ ਨਹੀਂ ਕਰਦਾ ਸੀ ਦੀਵਾਲੀ ਮਨਾਉਣ ਦਾ, ਕਿਉਂਕਿ ਜਦੋਂ ਮਨ ਦੁਖੀ ਹੋਵੇ ਤਾਂ ਤਿਉਹਾਰ ਵੀ ਫਿੱਕੇ ਲੱਗਦੇ ਆ। ਪਰ ਫਿਰ ਵੀ ਉੱਠ ਕੇ ਉਸਨੇ ਸਭ ਦੀ ਖੁਸ਼ੀ ਤੇ ਤੰਦਰੁਸਤੀ ਦੀ ਅਰਦਾਸ ਕਰਨ ਕਰਕੇ ਸ਼ਗਨ ਵਜੋਂ ਇੱਕ ਦੀਵਾ ਜਗਾਇਆ। ਇਸ ਤਰ੍ਹਾਂ ਕਰਦਿਆਂ ਹੀ ਕਰਦਿਆਂ ਇੱਕ ਸਾਲ ਬੀਤ ਗਿਆ। ਹੁਣ ਫਿਰ ਦੀਵਾਲੀ ਦਾ ਤਿਉਹਾਰ ਆਇਆ। ਹਰ ਘਰ ਵਿੱਚ ਧੂਮ-ਧਾਮ ਨਾਲ ਤਿਆਰੀਆਂ ਹੋ ਰਹੀਆਂ ਸੀ। ਘਰਾਂ ਵਿੱਚ ਦੀਵੇ ਜਗਾਏ ਜਾ ਰਹੇ ਸੀ, ਪਰ ਹਰਜੀਤ ਤੇ ਉਸ ਦਾ ਪਤੀ ਉਦਾਸ ਬੈਠੇ ਅਤੀਤ ਦੀਆਂ ਯਾਦਾਂ ਵਿੱਚ ਗੁਆਚੇ ਰਹੇ। ਉਹਨਾਂ ਦੇ ਮਨ ਅੰਦਰ ਤਿਉਹਾਰ ਨੂੰ ਲੈ ਕੇ ਕੋਈ ਉਤਸ਼ਾਹ ਨਹੀਂ ਸੀ ਤੇ ਨਾ ਹੀ ਕੋਈ ਖੁਸ਼ੀ। ਸ਼ਾਮ ਦੇ ਸਮੇਂ ਹਰਜੀਤ ਨੇ ਦੀਵੇ ਬਾਹਰ ਵਿਹੜੇ ਵਿੱਚ ਰੱਖ ਦਿੱਤੇ ਤੇ ਕੁਝ ਦੀਵੇ ਬਾਜ਼ਾਰੋਂ ਲੈ ਆਈ, ਪਰ ਕੋਈ ਚਾਅ ਨਹੀਂ ਸੀ। ਉਸ ਨੇ ਆਪਣੇ ਪਤੀ ਨੂੰ ਆਫਿਸ ਭੇਜ ਦਿੱਤਾ ਤੇ ਆਪ ਬੱਚਿਆਂ ਨੂੰ ਪੜ੍ਹਾਉਣ ਚਲੀ ਗਈ। ਜਦੋਂ ਸ਼ਾਮ ਨੂੰ ਵਾਪਸ ਆਈ ਤਾਂ ਰਾਹ ਵਿੱਚ ਉਸ ਦੀ ਮੁਲਾਕਾਤ ਇੱਕ ਅਣਜਾਣ ਔਰਤ ਨਾਲ ਹੋਈ, ਜੋ ਹਰਜੀਤ ਨੂੰ ਤਾਂ ਜਾਣਦੀ ਸੀ ਪਰ ਹਰਜੀਤ ਉਸ ਨੂੰ ਨਹੀਂ ਜਾਣਦੀ ਸੀ। ਪਹਿਲਾਂ ਤਾਂ ਉਸ ਔਰਤ ਨੇ ਹਰਜੀਤ ਨੂੰ ਨਮਸਤੇ ਕੀਤਾ ਅਤੇ ਫਿਰ ਉਸਨੇ ਦੱਸਿਆ ਕਿ ਉਹ ਉਸਦੇ ਹਰਮਨ ਬੇਟੇ ਦੇ ਘਰ ਦੇ ਨਾਲ ਹੀ ਰਹਿੰਦੀ ਆ। ਅੱਜ ਗੀਤ ਦੀ ਸਿਹਤ ਜ਼ਿਆਦਾ ਖਰਾਬ ਸੀ ਅਤੇ ਉਸ ਨੂੰ ਮਕਾਨ ਮਾਲਕ ਆਟੋ ਰਿਕਸ਼ੇ ਵਿੱਚ ਹਸਪਤਾਲ ਲੈ ਕੇ ਗਿਆ, ਕਿਉਂਕਿ ਉਸ ਦਾ ਪਤੀ ਹਜੇ ਘਰ ਨਹੀਂ ਸੀ, ਉਸ ਦੀ ਡਿਲੀਵਰੀ ਹੋਣ ਵਾਲੀ ਆ। ਹਰਜੀਤ ਨੇ ਪੁੱਛਿਆ ਕਿ ਉਸ ਦਾ ਮਕਾਨ ਮਾਲਕ ਉਸ ਨੂੰ ਕਿਹੜੇ ਹਸਪਤਾਲ ਵਿੱਚ ਲੈ ਕੇ ਗਿਆ। ਉਸ ਔਰਤ ਨੇ ਹਸਪਤਾਲ ਦਾ ਨਾਮ ਦੱਸਿਆ। ਉਹ ਜਲਦੀ-ਜਲਦੀ ਘਰ ਆਈ। ਉਸ ਨੇ ਇੱਕ ਥੈਲੇ ਵਿੱਚ ਕੁਝ ਜ਼ਰੂਰੀ ਸਮਾਨ ਰੱਖਿਆ, ਅਲਮਾਰੀ ਵਿੱਚੋਂ ਪੈਸੇ ਕੱਢ ਕੇ ਆਪਣੇ ਪਰਸ ਵਿੱਚ ਪਾ ਲਏ। ਘਰ ਨੂੰ ਤਾਲਾ ਲਾ ਕੇ ਆਟੋ ਕਰਵਾ ਕੇ ਸਿੱਧਾ ਹਸਪਤਾਲ ਪਹੁੰਚ ਗਈ। ਉੱਥੇ ਜਾ ਕੇ ਗੀਤ ਬਾਰੇ ਪਤਾ ਕੀਤਾ ਕਿ ਬੱਚਾ ਨਾਰਮਲ ਨਹੀਂ ਹੋ ਸਕਦਾ, ਇਸ ਕਰਕੇ ਡਾਕਟਰਾਂ ਨੇ ਗੀਤ ਨੂੰ ਆਪਰੇਸ਼ਨ ਥੀਏਟਰ ਵਿੱਚ ਭੇਜ ਦਿੱਤਾ ਸੀ। ਅਚਾਨਕ ਇੱਕ ਨਰਸ ਨੇ ਆਵਾਜ਼ ਲਗਾਈ ਕਿ ਗੀਤ ਦੇ ਨਾਲ ਕੌਣ ਹੈ? ਡਾਕਟਰ ਫਾਰਮ 'ਤੇ ਸਾਈਨ ਕਰਨ ਲਈ ਆਪਰੇਸ਼ਨ ਫੀਸ ਜਮ੍ਹਾਂ ਕਰਾਉਣ ਲਈ ਬੁਲਾ ਰਹੇ ਸੀ। ਹਰਜੀਤ ਜਦ ਨਰਸ ਨੂੰ ਗੀਤ ਬਾਰੇ ਪੁੱਛ ਰਹੀ ਸੀ ਤਾਂ ਉਸ ਸਮੇਂ ਗੀਤ ਦਾ ਮਕਾਨ ਮਾਲਕ ਵੀ ਉੱਥੇ ਹੀ ਖੜ੍ਹਾ ਸੀ। ਉਹ ਸਮਝ ਗਿਆ ਸੀ ਕਿ ਇਹ ਔਰਤ ਹਰਮਨ ਦੀ ਮਾਂ, ਇਸ ਲਈ ਹੀ ਇੰਨੀ ਬੇਚੈਨੀ ਨਾਲ ਪੁੱਛ ਰਹੀ ਆ। ਉਸ ਨੇ ਹੱਥ ਜੋੜ ਕੇ ਹਰਜੀਤ ਨੂੰ ਨਮਸਤੇ ਕੀਤਾ ਤੇ ਫਿਰ ਸਾਰੀਆਂ ਗੱਲਾਂ ਬਾਤਾਂ ਬਾਰੇ ਦੱਸਿਆ। ਹਰਜੀਤ ਨੇ ਵੀ ਉਸ ਨੂੰ ਦੱਸ ਦਿੱਤਾ ਕਿ ਗੀਤ ਉਸ ਦੀ ਨੂੰਹ ਆ। ਹਰਜੀਤ ਉਸ ਨਰਸ ਦੇ ਨਾਲ ਡਾਕਟਰ ਦੇ ਕੋਲ ਚਲੀ ਗਈ। ਡਾਕਟਰ ਨੇ ਹਰਜੀਤ ਨੂੰ ਬੁਲਾਇਆ। ਹਰਜੀਤ ਨੇ ਦੱਸਿਆ ਕਿ ਮੈਂ ਗੀਤ ਦੀ ਸੱਸ ਹਾਂ ਤੇ ਮੈਂ ਆਪਰੇਸ਼ਨ ਫੀਸ ਜਮ੍ਹਾਂ ਕਰਾਉਣ ਆਈ ਹਾਂ। ਪਹਿਲਾਂ ਤਾਂ ਡਾਕਟਰ ਨੇ ਉਸ ਨੂੰ ਫਾਰਮ 'ਤੇ ਸਾਈਨ ਕਰਨ ਦਾ ਕਿਹਾ ਤੇ ਫਿਰ ਆਪਰੇਸ਼ਨ ਦੇ ਲਈ 25,000 ਜਮ੍ਹਾਂ ਕਰਾਉਣ ਦਾ। ਹਰਜੀਤ ਨੇ ਕਿਹਾ ਕਿ ਮੈਡਮ, ਤੁਸੀਂ ਇਹ 10,000 ਰੁਪਏ ਜਮ੍ਹਾਂ ਕਰੋ, ਬਾਕੀ ਦੇ ਪੈਸੇ ਮੈਂ ਆਪਣੇ ਪਤੀ ਤੋਂ ਫੋਨ ਕਰਵਾ ਕੇ ਮੰਗਾ ਲੈਂਦੀ ਹਾਂ। ਉਦੋਂ ਤੱਕ ਤੁਸੀਂ ਆਪਰੇਸ਼ਨ ਸ਼ੁਰੂ ਕਰੋ, ਮੈਨੂੰ ਹਰ ਹਾਲ ਵਿੱਚ ਮਾਂ ਬੱਚਾ ਠੀਕ ਚਾਹੀਦੇ ਆ। ਡਾਕਟਰਾਂ ਨੇ ਕਿਹਾ, ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਆ, ਸਭ ਕੁਝ ਠੀਕ ਹੋਵੇਗਾ। ਤੁਸੀਂ ਕਾਊਂਟਰ 'ਤੇ ਜਾ ਕੇ ਫੀਸ ਜਮ੍ਹਾਂ ਕਰਾ ਦਿਓ ਅਤੇ ਇਸ ਦੀ ਰਸੀਦ ਲੈ ਲਓ। ਉੱਥੇ ਹੀ ਤੁਸੀਂ ਆਪਣੇ ਪਤੀ ਨੂੰ ਫੋਨ ਕਰ ਲਿਓ।
ਡਾਕਟਰ ਦੇ ਕਹਿਣ ਤੇ ਹਰਜੀਤ ਕਾਊਂਟਰ ਤੇ ਚਲੀ ਗਈ। ਉੱਥੋਂ ਹੀ ਉਸਨੇ ਆਪਣੇ ਪਤੀ ਨੂੰ ਫੋਨ ਕੀਤਾ ਤੇ ਸਾਰੀ ਗੱਲਬਾਤ ਬਾਰੇ ਦੱਸਿਆ ਅਤੇ ਇਸ ਦੇ ਨਾਲ-ਨਾਲ ਉਸਨੇ ਇਹ ਵੀ ਕਹਿ ਦਿੱਤਾ ਕਿ ਜਲਦੀ-ਜਲਦੀ ਤੁਸੀਂ 15,000 ਰੁਪਏ ਲੈ ਕੇ ਹਸਪਤਾਲ ਵਿੱਚ ਆ ਜਾਓ। ਤਕਰੀਬਨ 1 ਘੰਟੇ ਬਾਅਦ ਹਰਜੀਤ ਦਾ ਪਤੀ ਬਾਕੀ ਦੇ ਪੈਸੇ ਲੈ ਕੇ ਹਸਪਤਾਲ ਪਹੁੰਚ ਗਿਆ। ਗੀਤ ਦੇ ਮਾਤਾ-ਪਿਤਾ ਹਜੇ ਤੱਕ ਵੀ ਨਹੀਂ ਆਏ ਸੀ। ਹਰਜੀਤ ਦਾ ਪਤੀ ਆਪਰੇਸ਼ਨ ਰੂਮ ਦੇ ਬਾਹਰ ਬੈਂਚ ਤੇ ਬੈਠ ਕੇ ਉਹਨਾਂ ਦੇ ਆਉਣ ਦਾ ਇੰਤਜ਼ਾਰ ਕਰਨ ਲੱਗਿਆ। ਥੋੜ੍ਹੇ ਸਮੇਂ ਬਾਅਦ ਇੱਕ ਨਰਸ ਬਾਹਰ ਆਈ ਤੇ ਕਹਿਣ ਲੱਗੀ ਕਿ ਗੀਤ, ਪੇਸ਼ੈਂਟ ਦਾ ਨਾਲ ਕੌਣ ਆਇਆ? ਹਰਜੀਤ ਭੱਜ ਕੇ ਅੱਗੇ ਹੋਈ। ਨਰਸ ਨੇ ਦੱਸਿਆ ਕਿ ਤੁਹਾਨੂੰ ਵਧਾਈ ਹੋਵੇ, ਬੇਟੀ ਹੋਈ ਆ, ਦੋਨੋਂ ਮਾਂ ਬੇਟੀ ਠੀਕ ਹੈ। ਫਿਰ ਥੋੜ੍ਹੇ ਸਮੇਂ ਬਾਅਦ ਇੱਕ ਨਰਸ ਨੇ ਲੜਕੀ ਨੂੰ ਲਿਆ ਕੇ ਹਰਜੀਤ ਦੀ ਝੋਲੀ ਵਿੱਚ ਪਾ ਦਿੱਤਾ। ਹਰਜੀਤ ਨੇ ਉਸ ਨੂੰ ਬੜੇ ਹੀ ਪਿਆਰ ਨਾਲ ਦੇਖਿਆ ਤੇ ਉਸ ਦਾ ਮੱਥਾ ਚੁੰਮਿਆ। ਇਸ ਨਾਲ ਉਸਨੇ ਆਪਣੇ ਪਤੀ ਨੂੰ ਇਸ਼ਾਰਾ ਕੀਤਾ। ਉਸ ਦੇ ਪਤੀ ਨੇ ਆਪਣੀ ਜੇਬ 'ਚੋਂ 500 ਦਾ ਨੋਟ ਕੱਢਿਆ ਤੇ ਨਰਸ ਨੂੰ ਦਿੰਦਿਆਂ ਹੋਇਆਂ ਕਿਹਾ ਕਿ ਇਹ ਮੇਰੇ ਵੱਲੋਂ ਆ, ਤੁਸੀਂ ਕੁਝ ਖਾ ਪੀ ਲਿਓ। ਥੋੜ੍ਹੇ ਸਮੇਂ ਬਾਅਦ ਗੀਤ ਨੂੰ ਸਟ੍ਰੈਚਰ ਤੇ ਪਾ ਕੇ ਬਾਹਰ ਵਾਰਡ ਵਿੱਚ ਲਿਆਂਦਾ ਗਿਆ। ਉਸ ਸਮੇਂ ਉਹ ਬੇਹੋਸ਼ ਸੀ। ਫਿਰ ਉਸ ਤੋਂ ਬਾਅਦ ਨਰਸਾਂ ਨੇ ਗੀਤ ਨੂੰ ਵਾਰਡ ਦੇ ਬੈੱਡ ਤੇ ਪਾ ਦਿੱਤਾ ਅਤੇ ਉਸ ਦੇ ਨਾਲ ਬੱਚੀ ਨੂੰ ਵੀ ਪਾਇਆ। ਹਰਜੀਤ ਉੱਥੇ ਹੀ ਬੈਂਚ ਤੇ ਬੈਠੀ ਕਦੇ ਬੱਚੀ ਨੂੰ ਦੇਖਦੀ ਤੇ ਕਦੇ ਆਪਣੀ ਨੂੰਹ ਗੀਤ ਨੂੰ। ਉਸਨੇ ਆਪਣੇ ਪਤੀ ਨੂੰ ਘਰ ਭੇਜ ਦਿੱਤਾ ਸੀ। ਤਕਰੀਬਨ 3-4 ਘੰਟਿਆਂ ਬਾਅਦ ਗੀਤ ਨੂੰ ਹੋਸ਼ ਆਇਆ। ਜਿਵੇਂ ਹੀ ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਸਨੇ ਦੇਖਿਆ ਕਿ ਉਸਦੀ ਸੱਸ ਉਸਦੇ ਕੋਲ ਬੈਠੀ ਸੀ। ਉਸਦੀ ਗੋਦੀ ਵਿੱਚ ਇੱਕ ਬੱਚਾ ਸੀ। ਹਰਜੀਤ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ, ਲక్ష్ਮੀ ਆਈ ਆ, ਬਿਲਕੁਲ ਤੇਰੇ ਵਰਗੀ। ਸ਼ਾਇਦ ਤੂੰ ਵੀ ਜਦ ਪੈਦਾ ਹੋਈ ਹੋਵੇਂਗੀ ਇਸੇ ਤਰ੍ਹਾਂ ਦੀ ਹੋਣੀ ਆ। ਉਸਨੇ ਆਪਣੀ ਨੂੰਹ ਗੀਤ ਦੇ ਮੱਥੇ ਤੇ ਹੱਥ ਫੇਰਦਿਆਂ ਹੋਇਆਂ ਕਿਹਾ। ਗੀਤ ਨੂੰ ਵੀ ਬਹੁਤ ਚੰਗਾ ਲੱਗ ਰਿਹਾ ਸੀ। ਇੰਨੇ ਨੂੰ ਮਕਾਨ ਮਾਲਕ ਵੀ ਉੱਥੇ ਆ ਗਿਆ ਅਤੇ ਕਹਿਣ ਲੱਗਾ ਕਿ ਗੀਤ, ਜਦ ਮੈਂ ਤੈਨੂੰ ਲੈ ਕੇ ਆ ਰਿਹਾ ਸੀ ਤਾਂ ਮੇਰੀ ਪਤਨੀ ਨੇ ਤੇਰੇ ਪੇਕੇ ਫੋਨ ਕੀਤਾ ਸੀ। ਤੇਰੇ ਮੰਮੀ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀ ਕਿ ਹੁਣੇ ਹੀ ਹਸਪਤਾਲ ਆਉਣੀ ਆ, ਪਰ ਅਜੇ ਤੱਕ ਨਹੀਂ ਆਈ ਤੇਰੀ ਮੰਮੀ ਤੇ ਨਾ ਹੀ ਤੇਰੇ ਪਾਪਾ। ਸ਼ਾਮ ਹੋ ਗਈ ਹੈ, ਹਜੇ ਤੱਕ ਹਰਜੀਤ ਨੇ ਕੁਝ ਵੀ ਨਹੀਂ ਸੀ ਖਾਧਾ, ਬਲਕਿ ਚਾਹ ਤੱਕ ਵੀ ਨਹੀਂ ਪੀਤੀ ਸੀ। ਪੂਰੀ ਰਾਤ ਉਹ ਬੈੱਡ ਦੇ ਸਟੂਲ ਤੇ ਬੈਠੀ ਕਦੇ ਆਪਣੀ ਨੂੰਹ ਦਾ ਸਿਰ ਦਬਾਉਂਦੀ ਤੇ ਕਦੇ ਬੱਚੇ ਤੇ ਰੋਣ ਤੇ ਉਸ ਨੂੰ ਉੱਠ ਕੇ ਘੁਮਾਉਂਦੀ। ਇਸ ਤਰ੍ਹਾਂ ਜ਼ਿੰਮੇਵਾਰੀ ਮੋਢਿਆਂ ਤੇ ਢੋਂਦੇ ਉਸਨੇ ਰਾਤ ਅੱਖਾਂ ਅੱਖਾਂ ਵਿੱਚ ਲੰਘਾ ਲਈ। ਸਵੇਰ ਦੇ ਸਮੇਂ ਹਰਜੀਤ ਦਾ ਪਤੀ ਥਰਮਸ ਵਿੱਚ ਚਾਹ ਲੈ ਕੇ ਆਇਆ। ਉਸਨੇ ਦੋਨਾਂ ਕੱਪਾਂ ਵਿੱਚ ਚਾਹ ਪਾਈ ਤੇ ਆਪਣੀ ਪਤਨੀ ਨੂੰ ਕਹਿਣ ਲੱਗਿਆ ਕਿ ਹਰਜੀਤ, ਹੁਣ ਤੂੰ ਘਰ ਚਲੀ ਜਾ, ਮੈਂ ਇੱਥੇ ਬੈਠਦਾ, ਤੂੰ ਕੱਲ੍ਹ ਦਾ ਖਾਣਾ ਵੀ ਨਹੀਂ ਖਾਧਾ। ਘਰ ਜਾ ਕੇ ਨਾਲੇ ਆਪ ਖਾਣਾ ਖਾ ਲੈ ਤੇ ਨਾਲੇ ਗੀਤ ਵਾਸਤੇ ਵੀ ਖਿਚੜੀ ਬਣਾ ਕੇ ਲੈ ਆ। ਮੈਂ ਇੱਥੇ ਬੈਠ ਜਾਂਦਾ, ਅੱਜ ਮੈਂ ਆਫਿਸ ਤੋਂ ਛੁੱਟੀ ਲੈ ਲਈ ਆ। ਹਰਜੀਤ ਦੋਨਾਂ ਨੂੰ ਬਹੁਤ ਸਾਰੀਆਂ ਹਦਾਇਤਾਂ ਦੇ ਕੇ ਚਲੀ ਗਈ। ਉਸ ਦਾ ਪਤੀ ਵੀ ਉੱਥੇ ਹੀ ਬੈਂਚ ਤੇ ਬੈਠ ਗਿਆ। ਇੱਕ ਘੰਟੇ ਬਾਅਦ ਕੁਝ ਸੋਚ ਕੇ ਗੀਤ ਦੇ ਸਹੁਰੇ ਨੇ ਉਸ ਨੂੰ ਕਿਹਾ ਕਿ ਬੇਟਾ, ਮੈਂ ਥੋੜ੍ਹਾ ਟਾਈਮ ਬਾਹਰ ਬੈਠਦਾ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਨਰਸ ਨੂੰ ਦੱਸ ਦੇਵੀਂ। ਇਹ ਕਹਿ ਕੇ ਉਹ ਵਾਰਡ ਤੋਂ ਬਾਹਰ ਨਿਕਲ ਗਿਆ।
ਗੀਤ ਦੇ ਨਾਲ ਵਾਲੇ ਬੈੱਡ ਤੇ ਇੱਕ ਹੋਰ ਔਰਤ ਬੈਠੀ ਸੀ। ਉਸ ਦਾ ਆਪਰੇਸ਼ਨ ਦੇ ਨਾਲ ਬੱਚਾ ਹੋਇਆ ਸੀ। ਉਸ ਦੀ ਦੇਖਭਾਲ ਦੇ ਲਈ ਉਸ ਦੀ ਮਾਂ ਉੱਥੇ ਬੈਠੀ ਸੀ। ਜਦੋਂ ਗੀਤ ਦਾ ਸਹੁਰਾ ਵਾਰਡ ਤੋਂ ਬਾਹਰ ਚਲਿਆ ਗਿਆ ਤਾਂ ਉਹ ਔਰਤ ਆ ਕੇ ਗੀਤ ਦੇ ਬੈੱਡ ਤੇ ਬੈਠ ਗਈ ਤੇ ਕਹਿਣ ਲੱਗੀ ਕਿ ਇਹ ਤੇਰੇ ਮੰਮੀ ਪਾਪਾ ਨੇ, ਬਹੁਤ ਚੰਗੇ ਸੁਭਾਅ ਦੇ ਲੱਗਦੇ ਆ। ਖਾਸ ਕਰਕੇ ਤੇਰੀ ਮੰਮੀ ਤਾਂ ਬਹੁਤ ਚੰਗੀ ਲੱਗ ਰਹੀ ਸੀ, ਵਿਚਾਰੀ ਸਾਰੀ ਰਾਤ ਤੇਰੀ ਸੇਵਾ ਕਰਦੀ ਰਹੀ। ਗੀਤ ਨੇ ਕਿਹਾ ਕਿ ਇਹ ਮੇਰੇ ਮੰਮੀ ਪਾਪਾ ਨਹੀਂ, ਮੇਰੇ ਸੱਸ ਸਹੁਰਾ। ਜਦ ਇਹ ਗੱਲ ਉਹ ਔਰਤ ਨੇ ਸੁਣੀ ਤਾਂ ਉਹ ਹੈਰਾਨ ਭਰੀਆਂ ਨਜ਼ਰਾਂ ਦੇ ਨਾਲ ਗੀਤ ਵੱਲ ਵੇਖਣ ਲੱਗੀ। ਫਿਰ ਉਸਨੇ ਕਿਹਾ ਕਿ ਦੁਨੀਆ ਵਿੱਚ ਇਸ ਤਰ੍ਹਾਂ ਦੀਆਂ ਵੀ ਸੱਸਾਂ ਹੁੰਦੀਆਂ, ਜਿਵੇਂ ਕੱਲ੍ਹ ਬਿਨਾਂ ਖਾਧਿਆਂ ਪੀਤਿਆਂ ਹੀ ਤੇਰੀ ਸੇਵਾ ਵਿੱਚ ਲੱਗੀ ਰਹੀ। ਬੇਟੀ, ਤੂੰ ਤਾਂ ਬਹੁਤ ਖੁਸ਼ਨਸੀਬ ਆ, ਤੈਨੂੰ ਇਸ ਤਰ੍ਹਾਂ ਦੇ ਸੱਸ ਸਹੁਰਾ ਮਿਲੇ ਆ। ਸਾਰੇ ਤਾਂ ਇਹੀ ਸਮਝ ਰਹੇ ਸੀ ਕਿ ਇਹ ਤੇਰੇ ਮੰਮੀ ਪਾਪਾ। ਕੋਈ ਸੱਸ ਆਪਣੀ ਨੂੰਹ ਦੇ ਲਈ ਇੰਨਾ ਕਰ ਸਕਦੀ ਆ, ਇਹ ਤਾਂ ਮੈਂ ਪਹਿਲੀ ਵਾਰੀ ਦੇਖਿਆ। ਤੇ ਹਰ ਸੱਸ ਤੇਰੀ ਸੱਸ ਵਰਗੀ ਹੋਵੇ ਤਾਂ ਕੋਈ ਵੀ ਨੂੰਹ ਸੜ ਕੇ ਨਹੀਂ ਮਰੇਗੀ, ਗਲੇ ਵਿੱਚ ਫਾਹਾ ਲੈ ਕੇ ਨਹੀਂ ਮਰੇਗੀ। ਬੇਟੀ, ਮੈਂ ਤਾਂ ਤੈਨੂੰ ਇਹੀ ਕਹਾਂਗੀ ਕਿ ਆਪਣੀ ਸੱਸ ਨੂੰ ਕਦੇ ਵੀ ਤਕਲੀਫ ਨਾ ਦੇਵੀਂ, ਕਦੇ ਵੀ ਉਸ ਨੂੰ ਉੱਚਾ ਬੋਲ ਨਾ ਬੋਲੀਂ। ਸੱਚੇ ਮਨ ਨਾਲ ਉਹਨਾਂ ਦੇ ਬੁਢੇਪੇ ਵਿੱਚ ਉਹਨਾਂ ਦੀ ਸੇਵਾ ਕਰੀਂ ਤੇ ਮਾਂ-ਬਾਪ ਦੀ ਆਤਮਾ ਤੈਨੂੰ ਹਮੇਸ਼ਾ ਆਸ਼ੀਰਵਾਦ ਹੀ ਦੇਵੇਗੀ। ਇੰਨੇ ਨੂੰ ਇੱਕ ਨਰਸ ਆਈ ਤੇ ਗੀਤ ਦੇ ਇੰਜੈਕਸ਼ਨ ਲਾਉਣਾ ਸੀ। ਉਸ ਔਰਤ ਦੀ ਬੇਟੀ ਵੀ ਸ਼ਾਇਦ ਪਾਣੀ ਮੰਗ ਰਹੀ ਸੀ ਤੇ ਉਹ ਉੱਠ ਕੇ ਆਪਣੀ ਬੇਟੀ ਨੂੰ ਪਾਣੀ ਦੇਣ ਚਲੀ ਗਈ। ਗੀਤ ਸੋਚਣ ਲੱਗੀ ਕਿ ਉਸ ਦੀ ਮਾਂ ਵੀ ਇੱਕ ਔਰਤ ਹੈ ਤੇ ਉਸ ਦੀ ਸੱਸ ਵੀ, ਪਰ ਦੋਨਾਂ ਵਿੱਚ ਕਿੰਨਾ ਫਰਕ ਹੈ। ਇੱਕ ਕਿਸੇ ਦਾ ਘਰ ਤੋੜਨਾ ਚਾਹੁੰਦੀ ਹੈ ਤੇ ਦੂਜੀ ਘਰ ਬਚਾਉਣ ਦੇ ਲਈ ਖੁਦ ਨੂੰ ਤਕਲੀਫ ਦੇ ਰਹੀ ਸੀ। ਇੱਕ ਵਿੱਚ ਦਿਖਾਵਾ ਸੀ ਤੇ ਦੂਜੀ ਵਿੱਚ ਗੰਭੀਰਤਾ। ਉਹ ਹਜੇ ਇਹੀ ਸੋਚ ਰਹੀ ਸੀ ਕਿ ਇੰਨੇ ਨੂੰ ਉਸ ਦਾ ਸਹੁਰਾ ਅੰਦਰ ਆ ਗਿਆ ਤੇ ਕਹਿਣ ਲੱਗਿਆ, ਬੇਟੀ, ਚਾਹ ਪੀ ਲੈ। ਗੀਤ ਨੇ ਬੜੇ ਧਿਆਨ ਨਾਲ ਆਪਣੇ ਸਹੁਰੇ ਵੱਲ ਵੇਖਿਆ ਤੇ ਸੋਚਣ ਲੱਗੀ ਕਿ ਪਿਤਾ ਜੀ ਅੱਜ ਵੀ ਮੈਨੂੰ ਬੇਟੇ ਤੋਂ ਬਿਨਾਂ ਨਹੀਂ ਬੋਲਦੇ ਤੇ ਮੈਂ ਇਹਨਾਂ ਨੂੰ ਕਿੰਨੇ ਕੌੜੇ ਬੋਲ ਬੋਲਦੀ ਰਹੀ। ਇਹਨਾਂ ਨਾਲ ਗਲਤ ਕਰਕੇ ਮੈਂ ਬਹੁਤ ਵੱਡਾ ਅਪਰਾਧ ਕੀਤਾ। ਅਚਾਨਕ ਫਿਰ ਗੀਤ ਦਾ ਧਿਆਨ ਭੰਗ ਹੋਇਆ ਕਿਉਂਕਿ ਉਸ ਦਾ ਸਹੁਰਾ ਨਾਲ ਬੈਠੀ ਔਰਤ ਨੂੰ ਕਹਿ ਰਿਹਾ ਸੀ ਕਿ ਭੈਣ ਜੀ, ਮਾਫ ਕਰਿਓ, ਮੈਂ ਤੁਹਾਨੂੰ ਕਸ਼ਟ ਦੇ ਰਿਹਾ, ਕਿਰਪਾ ਕਰਕੇ ਮੇਰੀ ਨੂੰਹ ਨੂੰ ਸਹਾਰਾ ਦੇ ਕੇ ਉਠਾ ਦਿਓ ਤਾਂ ਜੋ ਚਾਹ ਪੀ ਲਵੇ। ਉਸ ਔਰਤ ਨੇ ਗੀਤ ਨੂੰ ਉਠਾਇਆ ਤੇ ਚਾਹ ਪਿਲਾਉਣ ਲੱਗੀ। ਫਿਰ ਗੀਤ ਦਾ ਸਹੁਰਾ ਵਾਰਡ ਤੋਂ ਬਾਹਰ ਚਲਿਆ ਗਿਆ। 10 ਵਜੇ ਹਰਜੀਤ ਆਪਣੀ ਨੂੰਹ ਵਾਸਤੇ ਖਿਚੜੀ ਤੇ ਕੁਝ ਸਾਫ਼ ਸੁਥਰੇ ਕੱਪੜੇ ਲੈ ਕੇ ਆ ਗਈ। ਗੀਤ ਨੂੰ ਆਪਣੇ ਹੱਥਾਂ ਨਾਲ ਖਿਚੜੀ ਖਿਡਾਉਣ ਲੱਗੀ। ਅੱਜ ਉਸ ਨੂੰ ਇਹ ਖਿਚੜੀ ਸ਼ਾਹੀ ਖਾਣੇ ਵਰਗੀ ਲੱਗ ਰਹੀ ਸੀ। ਸ਼ਾਮ ਦੇ ਸਮੇਂ ਗੀਤ ਦੇ ਮਾਤਾ-ਪਿਤਾ ਵੀ ਹਸਪਤਾਲ ਵਿੱਚ ਦਾਖਲ ਹੋ ਗਏ। ਉਸ ਸਮੇਂ ਗੀਤ ਦੀ ਸੱਸ ਉਸ ਦੇ ਵਾਲਾਂ ਵਿੱਚ ਕੰਘੀ ਕਰ ਰਹੀ ਸੀ। ਬੈੱਡ ਦੇ ਦੂਜੇ ਪਾਸੇ ਇੱਕ ਖਾਲੀ ਬੈਂਚ ਤੇ ਉਹ ਦੋਨੇ ਜਾਣੇ ਬੈਠ ਗਏ। ਦੋਨਾਂ ਦਾ ਇੱਥੇ ਆਉਣਾ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਿਸੇ ਪਾਰਟੀ ਵਿੱਚ ਆਏ ਹੋਣ। ਗੀਤ ਦੇ ਪਾਪਾ ਬਾਰ-ਬਾਰ ਟਾਈ ਠੀਕ ਕਰੀ ਜਾ ਰਹੇ ਸੀ ਤੇ ਉਸ ਦੀ ਮਾਂ ਦਾ ਤਾਂ ਕਹਿਣਾ ਹੀ ਕੀ, ਉਹ ਤਾਂ ਦੋਨੋਂ ਮਹਿੰਗੇ-ਮਹਿੰਗੇ ਕੱਪੜੇ ਤੇ ਪਰਫਿਊਮ ਦੀਆਂ ਸਮੈਲਾਂ ਆ ਰਹੀਆਂ ਸੀ। ਪੂਰਾ ਜੱਚਾ ਬੱਚਾ ਵਾਰਡ ਉਸ ਖੁਸ਼ਬੂ ਨਾਲ ਮਹਿਕ ਰਿਹਾ ਸੀ। ਦੋਨਾਂ ਨੇ ਫਾਰਮੈਲਿਟੀ ਜ਼ਾਹਰ ਕਰਨ ਲਈ ਹਰਜੀਤ ਨੂੰ ਹੱਥ ਜੋੜ ਕੇ ਨਮਸਤੇ ਕੀਤੀ।
ਫਿਰ ਕੋਈ ਗੱਲ ਨਹੀਂ ਕੀਤੀ। ਇੱਕ ਥੈਲੇ 'ਚੋਂ ਕੁਝ ਸਮਾਨ ਰੱਖ ਕੇ ਹਰਜੀਤ ਨੇ ਉੱਠਦਿਆਂ ਹੋਇਆਂ ਕਿਹਾ ਕਿ ਗੀਤ, ਜਿੰਨਾ ਮੇਰੇ ਤੋਂ ਬਣਿਆ ਮੈਂ ਕਰ ਦਿੱਤਾ, ਹੁਣ ਤੇਰੇ ਮੰਮੀ ਪਾਪਾ ਆ ਗਏ ਆ, ਹੁਣ ਮੈਂ ਆਪਣੇ ਘਰ ਜਾ ਰਹੀ ਹਾਂ, ਕਿਉਂਕਿ ਤੂੰ ਵੀ ਆਪਣੇ ਘਰ ਚਲੀ ਜਾਵੇਂਗੀ। ਅੱਜ ਤੱਕ ਦਾ ਦਵਾਈਆਂ ਦਾ ਤੇ ਹਸਪਤਾਲ ਦਾ ਬਿੱਲ ਮੈਂ ਸਾਰਾ ਕੁਝ ਹੀ ਰੱਖ ਦਿੱਤਾ, ਜਿਸ ਦੀਆਂ ਸਾਰੀਆਂ ਰਸੀਦਾਂ ਮੈਂ ਤੇਰੇ ਸਿਰਹਾਣੇ ਥੱਲੇ ਰੱਖ ਦਿੱਤੀਆਂ। ਜਦ ਹਰਮਨ ਆਵੇਗਾ ਤਾਂ ਉਸ ਨੂੰ ਮੇਰਾ ਆਸ਼ੀਰਵਾਦ ਦੇਵੀਂ। ਇੰਨਾ ਕਹਿ ਕੇ ਜਿਵੇਂ ਹੀ ਹਰਜੀਤ ਅੱਗੇ ਵਧਣ ਲੱਗੀ, ਅਚਾਨਕ ਉਸ ਨੂੰ ਲੱਗਿਆ ਉਸ ਦੀ ਚੁੰਨੀ ਕਿਤੇ ਫਸ ਗਈ। ਜਿਵੇਂ ਹੀ ਉਸ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਗੀਤ ਨੇ ਉਸ ਦੀ ਚੁੰਨੀ ਫੜੀ ਹੋਈ ਸੀ। ਹਰਜੀਤ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਫਿਰ ਆਪਣੇ ਕਦਮ ਵਧਾਏ। ਗੀਤ ਨੇ ਹੌਲੀ ਜਿਹੀ ਕਿਹਾ ਕਿ ਮੰਮੀ, ਤੁਸੀਂ ਆਪਣੀ ਮੂਰਖ ਬੇਟੀ ਨੂੰ ਮਾਫ ਨਹੀਂ ਕਰੋਗੇ? ਇਹ ਸੁਣਦਿਆਂ ਹੀ ਹਰਜੀਤ ਨੇ ਆਪਣੀ ਨੂੰਹ ਨੂੰ ਆਪਣੀ ਛਾਤੀ ਦੇ ਨਾਲ ਲਾ ਲਿਆ। ਉਸ ਸਮੇਂ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ। ਉਸਨੇ ਆਪਣੀ ਨੂੰਹ ਦੇ ਮੱਥੇ ਨੂੰ ਸਹਿਲਾਉਂਦਿਆਂ ਹੋਇਆਂ ਕਿਹਾ ਕਿ ਕਦੇ ਮਾਂ ਵੀ ਆਪਣੀ ਬੇਟੀ ਨਾਲ ਨਾਰਾਜ਼ ਹੁੰਦੀ ਆ? ਨਾਲੇ ਤੂੰ ਆਪਣੇ ਆਪ ਨੂੰ ਮੂਰਖ ਕਿਉਂ ਕਹਿੰਦੀ ਆ? ਮੈਂ ਹਜ਼ਾਰਾਂ ਲੜਕੀਆਂ ਵਿੱਚੋਂ ਤੈਨੂੰ ਪਸੰਦ ਕਰਕੇ ਆਪਣੇ ਘਰ ਲੈ ਕੇ ਆਈ ਸੀ, ਫਿਰ ਤੂੰ ਮੂਰਖ ਕਿਵੇਂ ਹੋਈ? ਤੂੰ ਤਾਂ ਮੇਰੀ ਬੇਟੀ ਆ, ਮੈਂ ਕਦੇ ਤੈਨੂੰ ਨੂੰਹ ਨਹੀਂ ਸਮਝਿਆ। ਹਰਜੀਤ ਰੋਂਦੀ ਰੋਂਦੀ ਇਹ ਸਭ ਗੱਲਾਂ ਕਹਿੰਦੀ ਜਾ ਰਹੀ ਸੀ। ਇਹ ਸਭ ਦੇਖ ਕੇ ਗੀਤ ਨੂੰ ਵੀ ਰੋਣਾ ਆ ਗਿਆ ਤੇ ਉਸਨੇ ਉਸ ਨੂੰ ਚੁੱਪ ਕਰਾਉਂਦਿਆਂ ਹੋਇਆਂ ਹਰਜੀਤ ਕਹਿਣ ਲੱਗੀ ਕਿ ਬੇਟਾ, ਜ਼ਿਆਦਾ ਨਹੀਂ ਰੋਂਦੇ, ਤੇਰਾ ਸਰੀਰ ਹਜੇ ਕਮਜ਼ੋਰ ਆ, ਟਾਂਕੇ ਕੱਚੇ ਆ, ਰੋਣ ਨਾਲ ਜ਼ਿਆਦਾ ਜ਼ੋਰ ਪੈ ਸਕਦਾ। ਇੰਨਾ ਕਹਿੰਦੇ ਹੋਏ ਉਹ ਆਪਣੀ ਚੁੰਨੀ ਨਾਲ ਆਪਣੇ ਹੰਝੂਆਂ ਨੂੰ ਪੂੰਝਣ ਲੱਗੀ। ਅਚਾਨਕ ਹਰਜੀਤ ਦਾ ਧਿਆਨ ਦੂਜੇ ਪਾਸੇ ਬੈਠੇ ਗੀਤ ਦੇ ਮਾਤਾ-ਪਿਤਾ ਤੇ ਪਿਆ ਤਾਂ ਉਦੋਂ ਉੱਥੋਂ ਉਹ ਜਾ ਚੁੱਕੇ ਸੀ। ਸ਼ਾਇਦ ਗੀਤ ਦੀ ਮਾਂ ਨੇ ਸੋਚਿਆ ਸੀ ਕਿ ਹੁਣ ਸਾਡਾ ਇੱਥੇ ਕੋਈ ਕੰਮ ਨਹੀਂ, ਕਿਉਂਕਿ ਹੁਣ ਉਸ ਦੀਆਂ ਕਹੀਆਂ ਗੱਲਾਂ ਦਾ ਗੀਤ ਤੇ ਕੋਈ ਅਸਰ ਨਹੀਂ ਹੋਣ ਵਾਲਾ ਸੀ। ਇੱਕ ਹਫ਼ਤੇ ਬਾਅਦ ਗੀਤ ਦੇ ਟਾਂਕੇ ਵੀ ਸਹੀ ਹੋ ਚੁੱਕੇ ਸੀ ਅਤੇ ਉਸ ਨੂੰ ਹਸਪਤਾਲ ਤੋਂ ਛੁੱਟੀ ਵੀ ਮਿਲ ਗਈ ਸੀ। ਹਰਮਨ ਵੀ ਟੂਰ ਤੋਂ ਵਾਪਸ ਆ ਗਿਆ ਸੀ। ਜਦ ਉਹ ਕਮਰੇ ਵਿੱਚ ਗਿਆ ਤਾਂ ਉਸਨੇ ਸਾਰੀਆਂ ਗੱਲਾਂ ਬਾਰੇ ਪਤਾ ਲੱਗ ਚੁੱਕਿਆ ਸੀ। ਉਸਨੇ ਆਪਣਾ ਸਮਾਨ ਰੱਖਿਆ ਤੇ ਸਿੱਧਾ ਹਸਪਤਾਲ ਵਿੱਚ ਚਲਿਆ ਗਿਆ। ਹਸਪਤਾਲ ਪਹੁੰਚਦਿਆਂ ਜਦ ਉਸਨੇ ਆਪਣੀ ਮਾਂ, ਆਪਣੀ ਪਤਨੀ ਦੇ ਕੋਲ ਦੇਖਿਆ ਤਾਂ ਅੱਗੇ ਜਾਣ ਦੀ ਉਸਦੀ ਹਿੰਮਤ ਨਹੀਂ ਹੋ ਰਹੀ ਸੀ। ਪਰ ਜਦੋਂ ਉਸਨੇ ਦੋਨਾਂ ਨੂੰ ਹੱਸਦੇ ਹੋਏ ਮੁਸਕਰਾਉਂਦੇ ਹੋਏ ਦੇਖਿਆ, ਉਸਨੇ ਅੰਦਰ ਜਾਂਦਿਆਂ ਹੀ ਸਭ ਤੋਂ ਪਹਿਲਾਂ ਆਪਣੀ ਮਾਂ ਦੇ ਪੈਰੀਂ ਹੱਥ ਲਾਏ। ਹਸਪਤਾਲ ਤੋਂ ਜਿਸ ਦਿਨ ਗੀਤ ਨੂੰ ਛੁੱਟੀ ਮਿਲੀ, ਉਸਨੇ ਸਪਸ਼ਟ ਕਹਿ ਦਿੱਤਾ ਸੀ ਕਿ ਹੁਣ ਉਹ ਕਿਰਾਏ ਦੇ ਮਕਾਨ ਵਿੱਚ ਨਹੀਂ, ਬਲਕਿ ਆਪਣੀ ਮੰਮੀ ਦੇ ਨਾਲ ਸਿੱਧਾ ਘਰ ਜਾਵੇਗੀ। ਇਸ ਲਈ ਆਪਣੀ ਨੂੰਹ ਨੂੰ ਲੈ ਕੇ ਹਰਜੀਤ ਸਿੱਧੀ ਘਰ ਆ ਗਈ। ਹੁਣ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸੀ, ਸਾਰਿਆਂ ਦੇ ਚਿਹਰੇ ਮੁਸਕਰਾਉਂਦੇ ਰਹਿੰਦੇ ਸੀ। ਨਿੱਕੀ ਜਿਹੀ ਜਾਨ ਸਾਰਿਆਂ ਦੇ ਲਈ ਖਿਡੌਣਾ ਬਣੀ ਹੋਈ ਸੀ। ਗੀਤ ਹਜੇ ਸਿਲੇ ਵਿੱਚ ਹੀ ਸੀ, ਇਸ ਲਈ ਉਹ ਸਾਰਾ ਦਿਨ ਆਪਣੇ ਕਮਰੇ ਵਿੱਚ ਹੀ ਪਈ ਰਹਿੰਦੀ ਸੀ। ਘਰ ਦਾ ਸਾਰਾ ਕੰਮ ਹਰਜੀਤ ਕਰਦੀ ਸੀ। ਹਰਜੀਤ ਨੇ ਗੀਤ ਦੇ ਕੋਲੇ ਆ ਕੇ ਕਿਹਾ ਕਿ ਬੇਟੀ, ਮੈਂ ਬਾਜ਼ਾਰ ਜਾ ਰਹੀ ਹਾਂ ਤੇ ਬਾਹਰੋਂ ਤਾਲਾ ਲਗਾ ਦਿੱਤਾ ਹੈ, ਤਾਂ ਜੋ ਤੈਨੂੰ ਬਾਰ-ਬਾਰ ਉੱਠਣਾ ਨਾ ਪਵੇ। ਇਹ ਕਹਿ ਕੇ ਹਰਜੀਤ ਬਾਜ਼ਾਰ ਚਲੀ ਗਈ ਅਤੇ ਗੀਤ ਆਪਣੇ ਕਮਰੇ ਵਿੱਚ ਆਪਣੀ ਬੇਟੀ ਨੂੰ ਦੁੱਧ ਪਿਲਾਉਂਦਿਆਂ ਪਿਲਾਉਂਦਿਆਂ ਸੌਂ ਗਈ। ਅਚਾਨਕ ਉਸ ਦੀ ਅੱਖ ਖੁੱਲ੍ਹੀ ਤਾਂ ਉਸਨੇ ਦੇਖਿਆ ਕਿ ਕਮਰੇ ਦੀ ਟਿਊਬ ਲਾਈਟ ਜਗ ਰਹੀ ਸੀ। ਉਹ ਹੌਲੀ-ਹੌਲੀ ਉੱਠੀ ਤੇ ਕਮਰੇ ਤੋਂ ਬਾਹਰ ਨਿਕਲੀ। ਉਸਨੇ ਜਿਵੇਂ ਹੀ ਬਾਹਰ ਜਾ ਕੇ ਦੇਖਿਆ ਤਾਂ ਉਸਦੀ ਸੱਸ ਦੀਵਾਲੀ ਕਰਕੇ ਸਫਾਈਆਂ ਵਿੱਚ ਲੱਗੀ ਹੋਈ ਸੀ ਅਤੇ ਬਾਹਰ ਬਹੁਤ ਸਾਰੇ ਦੀਵੇ ਰੱਖੇ ਹੋਏ ਸੀ, ਜਿਨ੍ਹਾਂ ਨੂੰ ਉਸਦੀ ਸੱਸ ਜਗਾ ਰਹੀ ਸੀ। ਉਹ ਹੈਰਾਨ ਹੋਈ ਸੀ ਕਿ ਸੱਸ ਦੀਵੇ ਜਗਾ ਰਹੀ ਸੀ। ਇਹ ਸਭ ਉਸ ਨੂੰ ਪਿਛਲੀ ਦੀਵਾਲੀ ਦੀ ਯਾਦ ਦਿਵਾ ਰਿਹਾ ਸੀ, ਕਿਉਂਕਿ ਇਸ ਖੁਸ਼ੀ ਭਰੇ ਮੌਕੇ ਵਿੱਚ ਉਸਨੇ ਇਸ ਮੌਕੇ ਨੂੰ ਗਮ ਵਿੱਚ ਬਦਲ ਦਿੱਤਾ ਸੀ। ਉਸ ਨੂੰ ਸਮਝ ਆ ਗਿਆ ਸੀ ਕਿ ਉਸਨੇ ਆਪਣੀ ਮਾਂ ਦੇ ਮਗਰ ਲੱਗ ਕੇ ਕਿਵੇਂ ਆਪਣੇ ਘਰ ਦੀ ਖੁਸ਼ਹਾਲੀ ਨੂੰ ਆਪਣੇ ਹੱਥੀਂ ਤਬਾਹ ਕਰ ਦਿੱਤਾ ਸੀ। ਉਹ ਹੌਲੀ ਜਿਹੀ ਆਪਣੀ ਸੱਸ ਦੇ ਕੋਲ ਗਈ। ਉਸਨੇ ਸ਼ਰਮਿੰਦਗੀ ਨਾਲ ਆਪਣੀ ਸੱਸ ਕੋਲੋਂ ਮਾਫ਼ੀ ਮੰਗੀ। ਹਰਜੀਤ ਮੁਸਕਰਾਉਂਦਿਆਂ ਹੋਇਆਂ ਆਪਣੀ ਨੂੰਹ ਦੀ ਠੋਡੀ ਨੂੰ ਉੱਪਰ ਚੱਕਦਿਆਂ ਹੋਇਆਂ ਕਹਿਣ ਲੱਗੀ, ਬੇਟੀ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ, ਭੁੱਲ ਜਾ ਸਭ ਕੁਝ। ਹੁਣ ਮੇਰੇ ਬੱਚੇ ਸਾਲ ਬਾਅਦ ਮੇਰੇ ਘਰ ਆਏ ਆ ਤਾਂ ਦੀਵਾਲੀ ਮੈਂ ਧੂਮ-ਧਾਮ ਨਾਲ ਹੀ ਮਨਾਵਾਂਗੀ। ਮੇਰੇ ਬੱਚੇ ਦੀਵਾਲੀ ਵਾਲੇ ਦਿਨ ਗਏ ਸੀ ਤੇ ਇਸ ਦੀਵਾਲੀ ਤੇ ਆਪਣੇ ਨਾਲ ਮੇਰੀ ਪੋਤੀ ਨੂੰ ਲੈ ਕੇ ਆਏ ਆ। ਇਸ ਖੁਸ਼ੀ ਵਿੱਚ ਮੈਂ ਅੱਜ ਦੀਵਾਲੀ ਤੇ ਪੂਰੇ ਘਰ ਵਿੱਚ ਰੋਸ਼ਨੀ ਭਰ ਦੇਣੀ ਆ। ਤੂੰ ਵੀ ਜਾ ਕੇ ਕੋਈ ਸੋਹਣਾ ਜਿਹਾ ਸੂਟ ਪਾ ਲੈ ਤੇ ਆਪਣੀ ਪੋਤੀ ਦੇ ਵੀ ਸੋਹਣੇ ਜਿਹੇ ਕੱਪੜੇ ਪਾ ਦੇ। ਇਸ ਵਾਰ ਆਪਾਂ ਇਕੱਠੇ ਮਿਲ ਕੇ ਦੀਵੇ ਜਗਾਵਾਂਗੇ। ਇਹ ਗੱਲ ਸੁਣਦਿਆਂ ਹੀ ਗੀਤ ਬਹੁਤ ਭਾਵੁਕ ਹੋ ਗਈ। ਉਸ ਨੂੰ ਆਪਣੀ ਸੱਸ ਤੇ ਬਹੁਤ ਪਿਆਰ ਆ ਰਿਹਾ ਸੀ। ਉਸ ਨੂੰ ਆਪਣੀ ਕੀਤੀ ਗਲਤੀ ਦਾ ਅਹਿਸਾਸ ਵੀ ਹੋ ਰਿਹਾ ਸੀ ਕਿ ਆਖਿਰ ਉਸ ਨੇ ਆਪਣੀ ਸੱਸ ਨਾਲ ਇਸ ਤਰ੍ਹਾਂ ਦਾ ਵਿਹਾਰ ਕਿਉਂ ਕੀਤਾ। ਉਸ ਦੀ ਸੱਸ ਨੇ ਤਾਂ ਕਦੇ ਉਸ ਨਾਲ ਫਰਕ ਨਹੀਂ ਕੀਤਾ ਸੀ, ਬਲਕਿ ਹਮੇਸ਼ਾ ਉਸ ਨੂੰ ਆਪਣੀ ਧੀ ਵਾਂਗ ਸਮਝਿਆ। ਤੇ ਉਸ ਨੂੰ ਇਹ ਵੀ ਅਹਿਸਾਸ ਹੋ ਗਿਆ ਸੀ ਕਿ ਜਿਸ ਮੁਸੀਬਤ ਦੀ ਘੜੀ ਵਿੱਚ ਉਸ ਦੀ ਮਾਂ ਨੇ ਉਸ ਦਾ ਸਾਥ ਨਹੀਂ ਦਿੱਤਾ, ਉਸ ਦੀ ਸੱਸ ਨੇ ਉਸ ਦਾ ਸਾਥ ਦਿੱਤਾ। ਮਾਂ ਤਾਂ ਦਿਖਾਵਾ ਕਰਕੇ ਚਲੀ ਗਈ ਸੀ। ਗੀਤ ਨੇ ਅਲਮਾਰੀ 'ਚੋਂ ਆਪਣੇ ਕੱਪੜੇ ਕੱਢੇ ਤੇ ਬਾਥਰੂਮ ਵਿੱਚ ਬਦਲਣ ਲਈ ਚਲੀ ਗਈ। ਅੱਜ ਉਸ ਨੇ ਬਹੁਤ ਹੀ ਸੋਹਣਾ ਲਾਲ ਰੰਗ ਦਾ ਸੂਟ ਪਾਇਆ ਹੋਇਆ ਸੀ ਤੇ ਬਹੁਤ ਹੀ ਸੋਹਣੀ ਲੱਗ ਰਹੀ ਸੀ। ਉਸ ਨੇ ਆਪਣੀ ਬੇਟੀ ਦੇ ਵੀ ਬਹੁਤ ਸੋਹਣੇ ਕੱਪੜੇ ਪਾਏ। ਹੁਣ ਗੀਤ ਨੇ ਸਭ ਤੋਂ ਪਹਿਲਾਂ ਆਪਣੇ ਸੱਸ ਦੇ ਪੈਰੀਂ ਹੱਥ ਲਾਏ ਤੇ ਕਿਹਾ, ਮੰਮੀ, ਮੈਨੂੰ ਤੇ ਮੇਰੀ ਬੇਟੀ ਨੂੰ ਆਸ਼ੀਰਵਾਦ ਦੇਵੋ, ਸਾਡੇ ਵਿੱਚ ਵੀ ਤੁਹਾਡੇ ਵਰਗੇ ਗੁਣ ਆ ਜਾਣ। ਮੇਰੀ ਧੀ ਜਿਸ ਘਰ ਵਿੱਚ ਵੀ ਜਾਵੇ, ਉਹ ਘਰ ਸਵਰਗ ਬਣ ਜਾਵੇ। ਵਿਹੜੇ ਵਿੱਚ ਰੱਖੀ ਪਰਾਤ ਵਿੱਚ ਜੋ ਦੀਵੇ ਜਗ ਰਹੇ ਸੀ, ਉਹਨਾਂ ਦੀ ਲੋ ਗੀਤ ਨੂੰ ਬਹੁਤ ਸੋਹਣੀ ਲੱਗ ਰਹੀ ਸੀ। ਉਹ ਬਿਨਾਂ ਪਲਕ ਝਪਕਿਆਂ ਉਹਨਾਂ ਦੀਵਿਆਂ ਨੂੰ ਦੇਖੀ ਜਾ ਰਹੀ ਸੀ। ਜਗਦਿਆਂ ਹੋਇਆਂ ਦੀਵਿਆਂ ਨੂੰ ਦੇਖ ਕੇ ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਹੁਣ ਉਹਨਾਂ ਦੀਵਿਆਂ ਦੀ ਲੋ ਨਾਲ ਉਸ ਦਾ ਜੀਵਨ ਜਗਮਗਾ ਰਿਹਾ ਹੋਵੇ। ਉਸ ਦਿਨ ਤੋਂ ਬਾਅਦ ਉਹਨਾਂ ਦੇ ਘਰ ਖੁਸ਼ੀਆਂ ਹੀ ਖੁਸ਼ੀਆਂ ਸੀ। ਹਰ ਦਿਨ ਤਿਉਹਾਰ ਖੁਸ਼ੀਆਂ ਨਾਲ ਬੀਤਣ ਲੱਗ ਪਿਆ ਸੀ। ਹਰਜੀਤ ਨੇ ਬਸ ਆਪਣੀ ਨੂੰਹ ਨੂੰ ਇੱਕ ਹੀ ਗੱਲ ਕਹੀ ਸੀ, ਕਿ ਧੀਏ, ਦਿਨ ਤਿਉਹਾਰ ਤਾਂ ਆਪਾਂ ਆਪਣੇ ਬੱਚਿਆਂ ਨਾਲ ਹੀ ਸੋਹਣੇ ਲੱਗਦੇ ਆ। ਜੇ ਬੱਚੇ ਨਾ ਹੋਣ ਤਾਂ ਦਿਨ ਤਿਉਹਾਰ ਮਨਾਉਣ ਨੂੰ ਵੀ ਜੀਅ ਨਹੀਂ ਕਰਦਾ। ਇਹ ਦੀਵਾਲੀ ਵੀ ਪਿਛਲੀ ਦੀਵਾਲੀ ਵਾਂਗ ਉਦਾਸ ਹੀ ਲੰਘ ਜਾਣੀ ਸੀ, ਪਰ ਜੋ ਚਾਨਣ ਹੋਇਆ ਸੀ ਉਸ ਵਿੱਚ ਉਦਾਸੀ ਹਨੇਰਿਆਂ ਦੇ ਝਗੜਿਆਂ ਦੀ ਕੋਈ ਥਾਂ ਨਹੀਂ ਸੀ। ਸਮਾਂ ਇਸ ਤਰ੍ਹਾਂ ਹੀ ਬੀਤਦਾ ਗਿਆ। ਗੀਤ ਵਿੱਚ ਕਾਫੀ ਬਦਲਾਅ ਆ ਗਿਆ ਸੀ। ਜੋ ਹਮੇਸ਼ਾ ਆਪਣੀ ਸੱਸ ਦੇ ਨਾਲ ਖਿਝੀ-ਖਿਝੀ ਰਹਿੰਦੀ ਸੀ, ਹੁਣ ਉਹ ਆਪਣੀ ਮਾਂ ਤੋਂ ਵੀ ਵੱਧ ਆਪਣੀ ਸੱਸ ਨੂੰ ਪਿਆਰ ਕਰਦੀ ਸੀ। ਹਾਂਜੀ ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਵਿੱਚ। ਧੰਨਵਾਦ ਜੀ।